ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਮੇਰੇ ਭੈਣ ਭਰਾ ਸਾਰੇ, ਘੈਂਟ ਹੋ? I hope ਕਿ ਤੁਸੀਂ ਸਾਰੇ ਘੈਂਟ ਹੀ ਹੋਵੋਗੇ। ਅੱਜ ਦੀ ਵੀਡੀਓ ਆਪਾਂ ਕਾਫੀ ਦਿਨ ਹੋ ਗਏ ਕਿ ਤੁਹਾਨੂੰ ਪਤਾ ਹੀ ਹੈ ਕਿ ਪੁਰਤਗਾਲ ਦੇ ਵਿੱਚ ਐਸ ਆਈ ਐਸ ਦੀ ਜਿਹੜੀ ਕਿ Problem ਚੱਲਣ ਦੀ ਹੈ, ਕਿ ਜਿਹੜੇ ਕਿ ਜਿਨ੍ਹਾਂ ਵੀਰਾਂ ਨੂੰ ਹਲੇ ਤੱਕ ਕਾਰਡ ਨਹੀਂ ਮਿਲੇ ਹੋਏ ਤੇ ਉਹਨਾਂ ਦਾ ਇਹ ਵੀ ਆਉਂਦਾ ਪਿਆ ਕਿ ਉਹਨਾਂ ਨੂੰ ਪੁਰਤਗਾਲ ਦੇ ਵਿੱਚੋਂ ਡਿਪੋਰਟ ਕਰ ਦੇਣਾ। ਕਾਫੀ ਵੀਰਾਂ ਨੇ ਇਹ ਵੀਡੀਓ ਦੇਖੀਆਂ ਹੋਣੀਆਂ ਤੇ ਪਰ ਕਾਫੀ ਵੀਰਾਂ ਨੂੰ ਆਪਣਿਆਂ ਨੂੰ ਇਹਨਾਂ ਬਾਰੇ ਪੂਰੀ ਜਾਣਕਾਰੀ ਜਿਹੜੀ ਕਿ ਨਹੀਂ ਹੈਗੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ ਤੇ ਆਪਾਂ ਜਿਹੜੀ ਤੁਹਾਨੂੰ ਇਸ ਚੀਜ਼ ਬਾਰੇ ਪੂਰੀ ਜਾਣਕਾਰੀ ਜਿਹੜੀ ਦੇ ਸਕੀਏ। ਸੋ ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਤੇ ਵੀਡੀਓ ਨੂੰ ਕਰਦੇ ਸਟਾਰਟ। ਜਿੱਦਾਂ ਕਿ ਯਾਰੋ ਤੁਹਾਨੂੰ ਪਤਾ ਹੀ ਹੈ ਕਿ ਪੁਰਤਗਾਲ ਦੇ ਵਿੱਚ ਇਸ ਟਾਈਮ ਹਾਲਾਤ ਪੇਪਰਾਂ ਦੇ ਬਹੁਤ ਮਾੜੇ ਚੱਲਦੇ ਪਏ ਨੇ। ਜਿਹੜੇ ਵੀ ਵੀਰ ਆਪਣੇ ਨਵੇਂ ਨੇ, ਜਿਨ੍ਹਾਂ ਦੇ ਮਤਲਬ ਐਸ ਆਈ ਐਸ ਜਿਹੜੇ ਨਿਕਲੇ ਹੋਏ ਨੇ, ਜਿਨ੍ਹਾਂ ਨੂੰ ਆਪਾਂ ਫਿੰਗਰ ਕਹਿ ਲੈਂਦੇ ਹਾਂ, ਕਿ ਜਿੱਦਾਂ ਮਤਲਬ ਇਹ ਕੀ ਹੁੰਦਾ ਆ ਕਿ ਜਦੋਂ ਆਪਣੀ ਪਹਿਲੀ ਸਰਕਾਰ ਸੀਗੀ ਪੁਰਤਗਾਲ ਦੇ ਵਿੱਚ ਸੈਫ, ਉਦੋਂ ਜਦੋਂ ਆਪਾਂ ਕਰਦੇ ਸੀਗੇ ਪੇਪਰ ਲੈਣ ਆਉਂਦੇ ਸੀਗੇ ਪੁਰਤਗਾਲ ਦੇ ਵਿੱਚ, ਤਾਂ ਉਦੋਂ ਉਹਨਾਂ ਨੇ ਸਾਰਿਆਂ ਵਾਸਤੇ ਜਿਹੜੇ ਕਿ ਦਰਵਾਜ਼ੇ ਖੋਲ੍ਹੇ ਸੀਗੇ ਕਿ ਹਰ ਕੋਈ ਆ ਕੇ ਜਿਹੜਾ ਕਿ ਪੇਪਰ ਲੈ ਸਕਦਾ, ਜਿਹਦੇ ਕੋਲ ਵੀਜ਼ਾ ਹੈਗਾ ਚਾਹੇ ਨਹੀਂ ਹੈਗਾ। ਸੋ ਉਹਦੇ ਵਿੱਚ ਕੀ ਸੀਗਾ ਕਿ ਕਈ ਵੀਰ ਆਪਣੇ ਜਿਹੜੇ ਕਿ ਡੋਂਕੀ ਲਾ ਲਾ ਕੇ ਵੀ ਵੀਰ ਆਏ ਸੀਗੇ ਜਾਂ ਜਿਹੜੇ ਸ਼ੈਨਗਨ ਦੇ ਵਿੱਚ ਆਏ ਸੀਗੇ, ਉਹਨਾਂ ਦੀ ਮਾਤਰਾ ਵੀ ਜਿਹੜੀ ਕਿ ਪੁਰਤਗਾਲ ਦੇ ਵਿੱਚ ਬਹੁਤ ਵੱਧ ਗਈ ਸੀਗੀ। ਸੋ ਜਿਹੜਾ ਕਿ ਆਪਣੀ ਸ਼ੈਫ ਸੀਗੀ, ਉਹਨਾਂ ਨੇ ਕਿਹਾ ਹੋਇਆ ਸੀਗਾ ਕਿ ਆਪਾਂ ਸਾਰਿਆਂ ਨੂੰ ਪੇਪਰ ਦੇਵਾਂਗੇ। ਕਾਫੀ ਵੀਰ ਆਪਣੇ ਜਿਹੜੇ ਕਿ ਪੇਪਰ ਲੈ ਵੀ ਗਏ ਸੀਗੇ। ਹੁਣ ਕੀ Problem ਚੱਲਦੀ ਪਈ ਆ, ਜਿਹੜੀ ਨਵੀਂ ਸਰਕਾਰ ਆਈ ਆ ਤੇ ਨਵੀਂ ਜਿਹੜਾ ਕਿ ਕੰਮ ਕਰਦਾ ਪਿਆ ਡਿਪਾਰਟਮੈਂਟ, ਉਹਨਾਂ ਨੇ ਪੇਪਰ ਤੁਹਾਨੂੰ ਪਤਾ ਹੀ ਹੈ ਕਿ ਸਾਰਿਆਂ ਨੂੰ ਪੁਰਤਗਾਲ ਦੇ ਬੰਦ ਕਰ ਦਿੱਤੇ ਆ। ਦੂਸਰੇ ਨੰਬਰ 'ਤੇ ਜਿਹੜੇ ਆਹ ਐਸ ਆਈ ਐਸ ਦੇ ਆ, ਇਹ ਵੀ ਕੀ ਹੋਇਆ ਆ ਕਿ ਸਾਰੇ ਵੀਰਾਂ ਕੋਲੋਂ ਉਹਨਾਂ ਨੇ ਜਿੱਦਾਂ ਮਤਲਬ ਕਿ ਉਹਨਾਂ ਨੇ ਪਹਿਲਾਂ ਕਿਹਾ ਹੋਇਆ ਕਿ ਹਾਂਜੀ ਆਪਾਂ ਪੇਪਰ ਜਿਹੜੇ ਕਿ ਦੇਵਾਂਗੇ, ਸਾਰਿਆਂ ਕੋਲੋਂ ਫੀਸ ਚਾਰ ਸੌ ਚਾਰ ਸੌ, ਪੰਜ ਸੌ ਪੰਜ ਸੌ ਯੂਰੋ, ਟੈਕਸ ਜਿਹੜਾ ਹਰ ਮਹੀਨੇ ਜਾਂਦਾ ਉਹ ਸਾਰਾ ਕੁਛ ਲੈ ਲਿਆ। ਅਤੇ ਹੁਣ ਉਸ ਤੋਂ ਬਾਅਦ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਹਾਨੂੰ ਉਹਨਾਂ ਦੇ ਫਿੰਗਰ ਵੀ ਜਿਹੜੇ ਕਿ ਲੈ ਲਏ ਅਤੇ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਤੁਹਾਨੂੰ ਜਿਹੜੇ ਕਿ ਹੁਣ ਅਸੀਂ ਕਾਰਡ ਨਹੀਂ ਦੇਣੇ ਹੈਗੇ, ਕਿਉਂਕਿ ਤੁਸੀਂ ਆਲਰੇਡੀ ਕਿਸੇ ਕੰਟਰੀ ਥਰੂ ਆਏ ਹੋ। ਜਿੱਦਾਂ ਮੰਨ ਲਓ ਕੋਈ ਡੋਂਕੀ ਲਾ ਕੇ ਆਇਆ ਹੋਇਆ ਵੀਰ ਹੈ ਨਾ, ਯੂਰਪ ਦੇ ਵਿੱਚ ਤੁਸੀਂ ਕਿਤੇ ਵੀ ਆ ਰਹੇ ਹੋ, ਜੇ ਸ਼ੈਨਗਨ ਕੰਟਰੀ ਦੇ ਵਿੱਚ, ਜੇ ਤੁਹਾਡੇ ਉੱਥੇ ਜੇ ਤੁਸੀਂ ਰਾਹ ਦੇ ਵਿੱਚ ਫੜੇ ਜਾਂਦੇ ਹੋ ਜਾਂ ਤੁਸੀਂ ਅਸਾਈਲਮ ਲੈ ਲੈਂਦੇ ਹੋ ਕਿਸੇ ਕੰਟਰੀ ਦੇ ਵਿੱਚ, ਜ਼ਿਆਦਾਤਰ ਆਪਣੇ ਭੈਣ ਭਰਾ ਕੀ ਕਰਦੇ ਆ, ਜਰਮਨ, ਫਰਾਂਸ ਜਾਂ ਆਸਟਰੀਆ ਦੇ ਵਿੱਚ ਅਸਾਈਲਮ ਲੈ ਲੈਂਦੇ ਆ ਹੈ ਨਾ, ਅਤੇ ਉੱਥੇ ਵੀ ਜਿਹੜਾ ਕਿ ਉਹਨਾਂ ਦਾ ਪ੍ਰੋਸੈਸ ਚੱਲਦਾ ਰਹਿੰਦਾ ਅਤੇ ਪੁਰਤਗਾਲ ਆ ਕੇ ਉਹ ਆਪਣੇ ਬਾਇਓਮੈਟਰਿਕ ਦੇ ਦਿੰਦੇ ਆ ਅਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਪ੍ਰੋਸੈਸ ਉੱਥੇ ਵੀ ਸ਼ੋਅ ਹੋ ਜਾਂਦਾ ਆ ਅਤੇ ਫਿਰ ਉਹ ਕਹਿੰਦੇ ਆ ਕਿ ਆਪਣਾ ਜਾ ਕੇ ਪ੍ਰੋਸੈਸ ਕਟਾ ਕੇ ਆਓ ਜਾਂ ਉਹਨਾਂ ਕੰਟਰੀ ਦੇ ਵਿੱਚ ਕਟਾਓ। ਹੁਣ ਕਈ ਵੀਰਾਂ ਦੇ ਜਿਹੜੇ ਕਿ ਫਿੰਗਰ ਹੋਏ ਨੇ, ਉਹ ਕੰਟਰੀਆਂ ਜੇ ਮੰਨ ਲਓ ਫਰਾਂਸ ਹੋਏ ਨੇ, ਜਰਮਨ ਹੋਏ ਨੇ ਜਾਂ ਬੈਲਜੀਅਮ ਹੋਏ ਨੇ ਜਾਂ ਆਸਟਰੀਆ ਹੋਏ ਨੇ, ਉਹ ਕੀ ਕਹਿੰਦੀਆਂ ਪਈਆਂ ਕੰਟਰੀਆਂ ਕਿ ਆਪਣਾ ਜਿਹੜਾ ਕਿ ਕਾਰਡ ਲੈ ਕੇ ਆਓ, ਫਿਰ ਅਸੀਂ ਜਿਹੜੇ ਤੁਹਾਡੇ ਕਿ ਇੱਥੋਂ ਫਿੰਗਰ ਰਿਮੂਵ ਕਰਾਂਗੇ। ਪਰ ਇੱਦਾਂ ਨਹੀਂ ਹੋ ਰਿਹਾ। ਹੁਣ ਪੁਰਤਗਾਲ ਦੀ ਸਰਕਾਰ ਜਿਹੜੀ ਕਿ ਕਾਰਡ ਵੀ ਨਹੀਂ ਦੇ ਰਹੀ ਅਤੇ ਜਿਨ੍ਹਾਂ ਦੇ ਟੈਕਸ ਲਏ ਹੋਏ ਆ ਉਹ ਵੀ ਵਾਪਸ ਨਹੀਂ ਕਰ ਰਹੀ। ਦੂਸਰੇ ਨੰਬਰ ਦੇ ਉੱਤੇ ਕਿ ਕਈ ਤਾਂ ਵੀਰ ਚਲੋ ਜਿਹੜੇ ਕਿ ਇਸ ਮੁਸ਼ਕਲ ਦੇ ਵਿੱਚ ਫਸੇ ਹੋਏ ਨੇ, ਕਈ ਵੀਰ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਕਿ ਉੱਥੇ ਮੰਨ ਲਓ ਕ੍ਰਿਮੀਨਲ ਦੇ ਵਿੱਚ ਵੀ ਆਏ ਹੋਏ ਨੇ, ਕ੍ਰਾਈਮ ਕਰਕੇ, ਕਿਸੇ ਨਾਲ ਲੜਾਈ ਝਗੜਾ ਕਰਕੇ ਕੋਈ ਕੇਸ ਚੱਲ ਰਿਹਾ ਜਾਂ ਕੋਈ ਕੁਛ ਚੱਲ ਰਿਹਾ ਹੈ ਨਾ, ਜਿਹੜੇ ਕਿ ਜਿੱਦਾਂ ਕਈ ਆਪਣੇ ਕੋਈ ਚੀਜ਼ਾਂ ਵੀ ਜਿੱਦਾਂ ਲੋਨ ਲੈ ਕੇ ਆ ਗਏ ਹੋਏ ਨੇ, ਉਹਨਾਂ ਦੇ ਵਾਸਤੇ ਵੀ ਇਹ ਹੈਗਾ ਕਿ ਉਹਨਾਂ ਦੇ ਵੀ ਐਸ ਆਈ ਐਸ ਜਿਹੜੇ ਨਿਕਲੇ ਹੋਏ ਨੇ, ਉਹਨਾਂ ਕਰਕੇ ਵੀ ਜਿਹੜੇ ਥੋੜ੍ਹੇ ਵੀਰ ਆਪਣੇ ਫਸੇ ਹੋਏ ਨੇ। ਸੋ ਇਹ ਵੀਡੀਓ ਜਿਹੜੀ ਆਪਣੇ ਉਹਨਾਂ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਕਿ ਆਪਣੇ ਇੰਡੀਆ ਦੇ ਵਿੱਚ ਬੈਠੇ ਇਹ ਸੋਚ ਰਹੇ ਨੇ ਕਿ ਡਿਪੋਰਟ ਪਤਾ ਨਹੀਂ ਕਾਹਤੋਂ ਕਰ ਰਹੇ। ਪਰ ਇਹ ਡਿਪੋਰਟ ਵਾਲੀ ਗੱਲ ਮੈਂ ਚਾਰ ਮਹੀਨੇ ਹੋ ਗਏ ਆਪਾਂ ਨੂੰ ਸੁਣਦੇ ਆਉਂਦਿਆਂ ਨੂੰ, ਪਰ ਹਜੇ ਤੱਕ ਕੋਈ ਵੀ ਵੀਰ ਇਹੋ ਜਿਹਾ ਨਹੀਂ ਕੀਤਾ ਹੋਇਆ ਕਿ ਜਿਹੜਾ ਕਿ ਕੋਈ ਡਿਪੋਰਟ ਕੀਤਾ ਹੋਵੇ। ਬਾਕੀ ਆਪਣੀ ਨੌਲੇਜ ਦੇ ਵਿੱਚ ਜਿੰਨੇ ਕੁ ਹੋਇਆ ਕਿ ਵੀਰ ਆਪਣੇ ਹਜੇ ਵੀ ਜਿਹੜੇ ਨੇ। ਬਾਕੀ ਵੀਰ ਮੇਰੇ, ਆਪਾਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਜਿੰਨੇ ਵੀ ਆਪਣੇ ਭੈਣ ਭਰਾ ਹੈਗੇ ਉਹਨਾਂ ਦੀ ਜ਼ਰੂਰ ਸਪੋਰਟ ਕਰੋ, ਕਿਉਂਕਿ ਅਗਲਿਆਂ ਨੇ ਵਿਚਾਰਿਆਂ ਨੇ ਪੈਸੇ ਵੀ ਦਿੱਤੇ ਹੋਏ, ਕੰਟਰੈਕਟ ਵੀ ਲਵਾਏ ਹੋਏ, ਟੈਕਸ ਵੀ ਦਿੱਤਾ ਹੋਇਆ, ਸਾਰਾ ਕੁਛ ਦਿੱਤਾ ਹੋਇਆ। ਜਾਂ ਤਾਂ ਸਰਕਾਰ ਉਹਨਾਂ ਦੇ ਪੈਸੇ ਵੀ ਨਹੀਂ ਮੋੜ ਰਹੀ, ਦੂਸਰੇ ਨੰਬਰ 'ਤੇ ਉਹਨਾਂ ਨੂੰ ਕਹੀ ਜਾ ਰਹੇ ਕਿ ਸਾਡੀ ਕੰਟਰੀ ਛੱਡ ਦੇਵੋ। ਅਤੇ ਬਾਕੀ ਵੀਰ ਮੇਰੇ, ਜਿੰਨਾ ਵੀ ਹੋ ਸਕਦਾ ਇਸ ਵੀਡੀਓ ਨੂੰ ਸਪੋਰਟ ਕਰਿਓ ਅਤੇ ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ। ਇਹ ਇਕੱਲੇ ਜਿਹੜੇ ਆ ਇਹ ਵੀਰ, ਜਦੋਂ ਤੁਹਾਨੂੰ ਪਤਾ ਹੀ ਸੀਗਾ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਹੁੰਦਾ ਸੀ ਵੀਡੀਓ ਬਣਾ ਕੇ ਕਿ ਵੀਰ ਮੇਰਿਓ ਕਿ ਤੁਸੀਂ ਸ਼ੈਂਗਨ ਵੀਜ਼ੇ 'ਤੇ ਆਓ ਜ਼ਿਆਦਾਤਰ, ਕਿ ਉਸ ਟਾਈਮ ਦੇ ਉੱਤੇ ਸ਼ੈਂਗਨ ਨੂੰ ਪਹਿਲ ਸੀਗੀ। ਜਿਹੜੇ ਵੀਰ ਆਪਣੇ ਡੋਂਕੀ ਡੂੰਕੀ ਲਾ ਕੇ ਆਉਂਦੇ ਸੀਗੇ ਹੈ ਨਾ, ਉਹਦੇ ਵਿੱਚ ਕੀ ਹੁੰਦਾ ਸੀਗਾ, ਏਜੰਟ ਇੱਥੋਂ ਕਹਿ ਵੀ ਦਿੰਦੇ ਹੁੰਦੇ ਸੀਗੇ ਇੰਡੀਆ ਤੋਂ ਕਿ ਤੁਹਾਡਾ ਸ਼ੈਂਗਨ ਵੀਜ਼ਾ ਲਵਾ ਦਿਆਂਗੇ, ਤੁਹਾਨੂੰ ਡਾਇਰੈਕਟ ਫਲਾਈਟ ਕਰਾ ਦਿਆਂਗੇ, ਪਰ ਵਿਚਾਰਿਆਂ ਨੂੰ ਜਿਹੜੇ ਡੋਂਕੀ ਰਾਹੀਂ ਜਾਂ ਰਾਹ 'ਚ ਕਿਤੇ ਫਿੰਗਰ ਹੁੰਦੇ ਸੀਗੇ, ਉਹ ਹੁਣ ਆ ਕੇ ਉਹਨਾਂ ਨੂੰ ਜਿਹੜਾ ਕਿ ਮੁਸ਼ਕਲਾਂ ਜਿਹੜੀਆਂ ਦੇਖਣੀਆਂ ਪੈ ਰਹੀਆਂ ਆ। ਸੋ ਵੀਰ ਮੇਰੇ, ਵੀਰ ਆਪਣਿਆਂ ਨੂੰ ਬਹੁਤ ਟਾਈਮ ਹੋ ਗਿਆ, ਚਾਰ ਚਾਰ ਸਾਲ ਹੋ ਗਏ, ਤਿੰਨ ਤਿੰਨ ਸਾਲ ਹੋ ਗਏ ਟੈਕਸ ਦਿੰਦੇ ਨੂੰ, ਬਹੁਤ ਪੈਸੇ ਦੇ ਚੁੱਕੇ ਨੇ। ਸੋ ਉਹਨਾਂ ਦੀ ਸਪੋਰਟ ਜ਼ਰੂਰ ਕਰਿਓ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਹੁਣ ਆਪਾਂ ਵੀਡੀਓ ਰੋਜ਼ ਤੋਂ ਰੋਜ਼ ਤੁਹਾਨੂੰ ਦਿਆ ਕਰਾਂਗੇ ਅਪਡੇਟ। ਸੋ ਵੀਡੀਓ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਣਾ ਚੈਨਲ ਦੀ ਰੀਚ ਬਹੁਤ ਥੱਲੇ ਚਲ ਗਈ ਤੇ ਫਿਰ ਉੱਪਰ ਕਰਿਓ, ਕਿਉਂਕਿ ਆਪਾਂ ਵੀਡੀਓ ਬਣਾਉਣੀਆਂ ਛੱਡਤੀਆਂ ਸੀਗੀਆਂ ਵਿੱਚ ਜੇ। ਸੋ ਵੀਰ ਮੇਰੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਰੱਬ ਰਾਖਾ ਜੀ।